ਮੁੰਡਿਆਂ ਨੇ ਥਰਥੱਲੀ ਮਚਾਈ ਐ। ਘੜੀ ਦੀਆਂ ਸੂਈਆਂ ਟਿਕ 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 ਟਿਕ। ਪੂਰੀ ਪੂਰੀ ਕਬੱਡੀ, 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 ਕਬੱਡੀ। ਆ ਪੁਰੀਆ ਵੀ ਖੁੱਤੀ ਪਾਈ ਤੁਰਿਆ ਆਉਂਦਾ। ਬਹੁਤ ਪੁਰੀਆ ਵੀ ਕਹਿੰਦੇ ਸ਼ਹਿਜ਼ਾਦ ਦੇ ਮੂਹਰੇ ਆ। ਸ਼ਹਿਜ਼ਾਦ ਭੱਜੂ, ਭੱਜੂ। ਛੰਨਾ ਵਾਲਾ ਪੱਟੂ ਦਾ ਵੀਰ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਐਨ ਗੱਲਾਂ ਸਿਰੇ ਲਾਤੀਆਂ ਮੁੰਡੇ ਨੇ। ਪੰਜਾਬ ਦੇ ਵਿੱਚ ਆਉਂਦਿਆਂ ਹੀ ਥਰਥੱਲੀਆਂ ਮਚਾਤੀਆਂ। ਕਈ ਮੋਟਰਸਾਈਕਲ ਜਿੱਤ ਲਿਆ। ਪ੍ਰੀਤ ਭਾਈ ਲੱਧੂ ਕਰ ਗਿਆ ਸਿਰਾ। ਪ੍ਰੀਤ ਭਾਈ ਲੱਧੂ। ਓਏ ਪੱਟੀ ਇਲਾਕੇ ਜੋ
ਵਾਸਤਾ ਏ। ਆਨੰਦਾ ਦੀ ਪੁਰੀ ਦੇ ਵਿੱਚ ਕਬੱਡੀ ਕੱਪ ਹੈ ਔਰ ਯੂਕੇ ਵਾਲਿਆਂ ਨੇ ਬੱਲੇ ਬੱਲੇ ਕਰਵਾਈ ਹੋਈ ਹੈ। ਸਾਹਮਣੇ ਕਬੱਡੀ ਪਾਉਣ ਦੇ ਵਾਸਤੇ।
ਆਓ ਚੱਕ, ਆਓ ਚੱਕ, ਕੌਣ ਆ? ਬੋਪਰੀਆ, ਬੋਪਰੀਆ, ਬੋਪਰੀਆ। ਆ ਗੱਲਾਂ ਜੱਗ ਜਹਾਨ ਤੁਰੀਆਂ। ਇਹ ਹੁਸ਼ਿਆਰਾ, ਇਹਦਾ ਜੱਫਾ ਬੜਾ ਨਿਆਰਾ ਹੈ। ਇਹ ਹੁਸ਼ਿਆਰਾ, ਇਹਦਾ ਜੱਫਾ ਬੜਾ। ਜਿਨ੍ਹਾਂ ਦੇ ਸਹਿਯੋਗ ਕਰਕੇ ਅੱਜ ਦਾ ਵੱਡਾ ਫਾਈਨਲ ਖੇਡਿਆ ਜਾ ਰਿਹਾ ਹੈ। ਖੜਿਆਲ ਸਾਹਿਬ, ਕਰਿਓ ਗੱਲ।
ਸਾਜੀ ਆ ਗਿਆ ਰੇਡ ਪਾਉਣ ਦੇ ਲਈ। ਮਾਲਵੇ ਵਾਲਿਆਂ ਦਾ ਹਰ ਜੱਫਾ 5000 ਦਾ। ਪ੍ਰਧਾਨ ਜੱਗਾ ਚੱਕਰ, ਚੇਅਰਮੈਨ ਚਰਨ ਸੂਜਾਪੁਰ, ਰਾਜ ਬਾਜਵਾ, ਜਗਰਾਜ ਕੋਕਰੀ, ਪਰਮਿੰਦਰ ਸੂਜਾਪੁਰ ਵੱਲੋਂ ਹੋਵੇਗਾ। ਉਹ 5001, 5002, ਬੂਟਾ ਅਣਦਾਣੇ ਵਾਲਾ, ਉਹ ਬੂਟਾ ਅਣਦਾਣੇ ਵਾਲਾ
ਬੂਟਾ ਸਾਜੀ। ਅਣਦਾਣੇ ਵਾਲੇ, ਆ ਕੀ ਬਣ ਗਿਆ? ਅੰਬਲੀ ਦੀ ਡੱਬੀ ਵਿੱਚੋਂ ਫੀਮ ਮੁੱਕ ਜੇ ਜਾਡੀ ਦਾ। ਸ਼ਕਰਪੁਰੀਆ ਤਿਆਰ, ਸ਼ਰੀਕ ਤਿਆਰ ਤੇ ਨਾਲ ਕਹਿੰਦੇ ਪ੍ਰੀਤ ਭਾਈ ਲੱਧੂ ਵਾਲਾ ਜਾਂ ਤੇ ਸੁਰਖਪੁਰੀਏ ਦਾ ਧੰਨਵਾਦ ਹੈ ਪੰਜਾਬ ਯੂਨਾਈਟਿਡ ਦਾ ਪ੍ਰਧਾਨ। ਇੱਧਰ ਫੇਰ ਸਾਹਨ ਭਿੜ ਪਏ ਹਰਿਆਣਾ ਤੇ ਪੰਜਾਬ, ਉਹ ਭਾਈ ਭਾਈ ਹੈ, ਪਰ ਕਬੱਡੀ ਦੇ ਵਿੱਚ ਕਹਿੰਦੇ ਮੁੰਡਿਆਂ ਨੇ ਥਰਥੱਲੀ ਮਚਾਈ ਹੈ। ਘੜੀ ਦੀਆਂ ਸੂਈਆਂ ਟਿਕ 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 ਟਿਕ। ਆ ਮੁੰਡਿਆ ਖਿੱਚ ਸਵਾਦ।
ਚਲਾਨ ਪੱਕਾ।
ਪੱਕਾ। ਨੰਬਰ ਕਾਹਦਾ ਲਿਆ ਮੁੰਡੇ ਨੇ? ਕਲੱਚ ਪਲੇਟਾਂ ਦਾ ਧੂੰਆਂ ਮਰਾਤਾ ਫੜ ਕੇ, ਸਵਾਦ ਹੀ ਐ ਆਉਂਦਾ। ਉਧਰ ਆ ਪਿਆ, ਸਾਨ੍ਹਾਂ ਨਾਲ ਸਾਹਣ ਭਿੜ ਸਕਦੇ ਆ, ਸੱਪ ਦੀ ਖੁੱਡ 'ਚ ਸੱਪ ਵੜ ਸਕਦਾ, ਚੂਹੇ ਚੁਕੰਦਰਾਂ ਵੜ ਜਾਂਦੀਆਂ, ਪਰ ਨਿਕਲਦੇ ਨਹੀਂ ਮੇਰੇ ਮਿੱਤਰੋ। ਜਾਫੀ ਉਧਰ ਵੀ ਸਿਰੇ ਦੇ ਆ, ਮੱਖਣ ਵੀ ਸਿਰੇ ਦਾ ਆ। ਪੈ ਗਿਆ ਨਾਗ ਵਾਲਾ, ਆ ਲੱਗ ਗਿਆ ਜੱਫਾ ਬਰੋਬਰ ਦਾ, ਸਿਰਾ, ਸਿਰਾ, ਏ ਆ ਗਿਆ ਮੱਖਣ।
ਆ ਗਿਆ ਮੱਖਣ, ਆ ਗਿਆ ਮੱਖਣ। ਬਿੱਲਾ।
ਹਾਰਲੇ ਮਾਝੇ ਦੇ 4x4 ਨੇ ਦੇਣਾ ਬਿੱਲੇ ਗਿੱਲ ਦੀਨੇ ਵਾਲੀਏ ਨੇ। ਔਰ ਕਹਿੰਦੇ ਬਿੱਕਾ ਪੁਰਤਗਾਲ ਸਾਡਾ ਭਰਾ। ਓ ਪ੍ਰੀਤ, ਇੱਕ ਬੁਲਟ ਤੇ ਬਹਿੰਦਾ ਨਹੀਂ ਨਾ ਲੱਗਦਾ ਹਾਰਲੇ।
ਹਾਰਲੇ।
ਸਿਰਾ ਲੱਗਾ ਪਿਆ ਪਰਮਿੰਦਰ ਸਿੰਘ। ਜੱਗੇ ਬਾਈ, ਮੁਬਾਰਕਾਂ ਤੁਹਾਡੀ ਸਾਰੀ ਟੀਮ ਨੂੰ, ਸਿਰਾ ਕਰਵਾਤਾ। ਆ ਮੁੰਡਿਆਂ ਦਾ ਸਤਿਕਾਰ, ਧਾਕੜ, ਧਾਕੜ।
ਗੱਭਰੂ
ਇਹ ਧਾਕੜ, ਇਹ ਧਾਕੜ, ਜਾਫੀ ਬੜਾ ਕਹਿੰਦੇ ਸੀਦਾ ਸ਼ਹਿਜ਼ਾਦਾ, ਇਹ ਬੁੱਢ ਤੇ ਬਹਿਣ ਨੂੰ ਫਿਰਦਾ ਹੈ। ਔਰ ਚਾਰ ਨੇ, ਚਾਰੇ ਦੇ ਚਾਰੇ ਤਿਆਰ। ਬੋਪਰ ਵਾਲਾ, ਅੰਨਦਾਣੇ ਵਾਲਾ, ਗੱਲਾਂ ਟਿਕਾਣੇ ਨੇ ਬਿੱਲਿਆ, ਕਰੀਂ ਗੱਲ ਸਾਹਮਣੇ।
ਲਾ ਸ਼ਹਿਜ਼ਾਦਾ ਕਬੱਡੀ ਦਾ ਹੈ, ਫਕੀਰ ਹੁਸੈਨ ਦਾ ਪੁੱਤਰ। ਆਹ ਵੇਖ ਤਾਂ ਵੀ ਹੁਣ ਮੁੰਡਾ, ਮੁੰਡਾ, ਮੁੰਡਾ ਸਿਰਾ ਲਾਉਣ ਲੱਗਿਆ, ਮੁੰਡਾ ਦੁਨੀਆ ਨੂੰ ਨਚਾਉਣ ਲੱਗਿਆ, ਮੁੰਡਾ।
ਆਹ ਮੁੰਡਾ ਸਿਰਾ ਲਾਉਣ ਲੱਗਿਆ ਤਾਂ ਉਹ ਗੱਲ ਬਣ ਗਈ ਮੱਲੀ ਸਾਹਿਬ।
ਤੇਰੇ ਚੋਬਰ ਦਾ ਹੈ। ਆਹ ਨੁੱਕਰੇ ਨੇ ਕੌਡੀ ਪਾਈ ਹੈ ਕਿ ਰੌਲਾ ਹੀ ਬਸ ਨਾਮਾਂ ਦਾ ਹੈ। ਮਾਰਦੇ ਪੱਟਾਂ ਤੇ ਥਾਪੀਆਂ ਜਿਨ੍ਹਾਂ ਪੀਤਾ ਦੁੱਧ ਮਾਵਾਂ ਦਾ।
ਉਧਰ, ਉਧਰ, ਉਧਰ ਪ੍ਰੀਤ ਭਾਈ ਲੱਧੂ ਨੇ ਬਾਲਤਾ ਹਿੱਕ ਤੇ ਦੀਵਾ ਕਰਾਤੀ। ਧੰਨ ਧੰਨ ਮੇਰੇ ਮਿੱਤਰੋ।
ਸਿਰਾ ਗੱਭਰੂ ਐ।
ਪ੍ਰੀਤ ਭਾਈ ਲੱਧੂ ਵਾਲਾ ਕਹਿੰਦੇ ਸਿਰਾ ਲਾਈ ਆਉਂਦਾ। ਆਹ ਲਾਟਾਂ ਵਰਗੇ ਕਿੱਥੇ ਟਿਕ ਕੇ ਬਹਿੰਦੇ ਹੁੰਦੇ ਆ।
ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਆ।
ਜਦੋਂ ਮੈਚ ਫਸ ਜਾਵੇ ਫਿਰ ਲੋਕ ਨਜ਼ਾਰੇ
ਲੈਂਦੇ ਹੁੰਦੇ। ਬਾਤ ਹੈ, ਸਿਰਾ ਗੱਲਬਾਤ ਹੈ। ਅਗਲੀ ਕਬੱਡੀ, ਖੇਡ ਕਬੱਡੀ ਦਾ ਨਵਾਬ, ਖੇਡ ਕਬੱਡੀ ਦਾ ਜਹਾਜ਼ ਔਰ ਇੱਕ ਪਾਸੇ
ਫੇਰ ਹੁਸ਼ਿਆਰਾ, ਹੁਸ਼ਿਆਰਾ, ਸ਼ੰਕਰ, ਸ਼ੰਕਰ, ਹੁਸ਼ਿਆਰਾ, ਲੱਗ ਗਿਆ ਜਿੰਦਾ, ਉਹ ਪੈ ਗਏ ਪਟਾਕੇ।
ਬੋਲੇ ਸੋ ਨਿਹਾਲ।
ਢੰਡਾ ਸਾਹਿਬ, ਆਉਂਦਾ ਨਜ਼ਾਰਾ ਫਿਰ ਕਿਤੇ। ਦੋ ਹਾਰ ਲਿਆ, ਪਹਿਲਾ 5 ਹੈ, ਦੂਜਾ 3 ਹੈ। ਆਹ ਮੈਚ ਸਿਰੇ ਦਾ, ਮੈਚ ਸਿਰੇ ਦਾ, ਮੈਚ ਸਿਰੇ ਦਾ। ਇਹ ਕੌਣ? ਇਹ ਸ਼ਕਰਪੁਰ, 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 ਪੁਰ, ਪੁਰ, ਪੁਰ ਹੋਈ ਪਈ ਹੈ।
ਸ਼ਕਰਪੁਰ, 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 ਪੁਰ, ਪੁਰ ਹੋਈ ਪਈ ਹੈ। ਆਨੰਦਪੁਰ, ਆਨੰਦਪੁਰ ਹੋਈ ਪਈ ਹੈ। ਆਨੰਦਪੁਰ, ਆਨੰਦਪੁਰ ਹੋਈ ਪਈ ਹੈ। ਸਿਰੇ ਦੀ ਬਾਜੀ ਹੈ, ਸਿਰੇ ਦੀ ਟੱਕਰ ਹੈ।
ਸਿਰੇ ਦੀ ਬਾਜੀ ਆ।
ਪਰਿਵਾਰ ਦਾ ਗੱਭਰੂ ਜਗਮੋਹਨ ਸਿੰਘ ਆਹ ਕਬੱਡੀ ਪਾ ਰਿਹਾ ਹੈ, ਬੜਾ ਚੁਸਤ ਚਲਾਕ ਆ, ਧਰਦਾ ਤੌਰ ਦੇ ਹੱਥ ਹੈ, ਬੱਲੇ ਨਜ਼ਾਰਾ ਕਬੱਡੀ, ਆਹ ਵੇਖੋ, ਆਹ ਵੇਖੋ, ਆਹ ਵੇਖੋ।
ਇਹ ਕਹਿੰਦੇ ਮਾਰਿਆ ਨੌਜਵਾਨ, ਸਿਰਾ ਲੱਗਾ ਪਿਆ।
ਬੂਟੇ
ਸੋਚਾਂ ਵਿੱਚ ਢੰਡਾ ਸਾਹਿਬ ਹਾਰਲੇ ਪਏ ਹੋਏ ਆ ਵੀ ਕਿੱਧਰ ਨੂੰ ਜਾਣਗੇ। ਜੱਫੇ ਇੱਧਰ ਵੀ ਬੜੇ ਲੱਗ ਗਏ ਆ, ਜੱਫੇ ਉੱਧਰ ਵੀ ਬੜੇ ਲੱਗ ਗਏ ਆ, ਰੇਡਾਂ ਵੀ ਚੜ੍ਹ ਚੜ੍ਹ ਕੇ ਪੈ ਗਈਆਂ। ਭੂਰੀ ਤੇ ਕਹਿੰਦੇ ਸ਼ਕਰਪੁਰੀਆ, ਸ਼ਕਰਪੁਰੀਆ ਤੇ ਭੂਰੀ, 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 ਭੂਰੀ।
ਕਬੱਡੀ, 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 ਕਬੱਡੀ। ਆਹ ਚੱਕ, ਆਹ ਚੱਕ।
ਪਿਆਰ ਨਾਲ।
ਛੋਟਾ ਸਿੰਘ ਧਾਲੀਵਾਲ ਦਾ ਪੋਤਰਾ ਹੈ, ਛੋਟਾ ਸਿੰਘ ਧਾਲੀਵਾਲ ਦਾ ਪੋਤਰਾ ਹੈ।
ਪਿਆਰ ਨਾਲ।
ਹਾਂ।
ਪਿਆਰ ਨਾਲ, ਪਿਆਰ ਨਾਲ ਭੂਰੀ, ਕੁਝ ਨਹੀਂ, ਕੁਝ ਨਹੀਂ, ਕੁਝ ਨਹੀਂ। 5 ਲੱਖ, 3 ਲੱਖ, ਦਸਤਾਂ ਨੂੰ ਹਾਰ ਲਏ, ਗੱਲਾਂ ਦੁਨੀਆ ਦੇ ਵਿੱਚ ਹੋਣ ਲੱਗੀਆਂ। ਆਓ ਸਾਹਮਣੇ, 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 ਧਾਕੜ, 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 ਧਾਕੜ ਤੇ
ਸ਼ਾਹ ਜੀ, ਸ਼ਾਹ ਜੀ, ਸ਼ਾਹ ਜੀ, ਸ਼ਾਹ ਜੀ, ਆ ਚੱਕ ਸ਼ਹਿਜ਼ਾਦਾ, ਕਬੱਡੀ ਦਾ ਸ਼ਹਿਜ਼ਾਦਾ ਹੈ।
ਲੈ ਵੀ ਬਿੱਲਿਆ ਹੁਣ।
ਪਾਤਸ਼ਾਹ ਦੀ ਵਰਛੋਈ ਹੋਈ ਧਰਤੀ, ਕੱਲਾ ਕੱਲਾ ਮੇਰੇ ਵੀਰੋ, ਹਰ ਇਨਸਾਨ ਖੁਸ਼ ਹੈ, ਕਣ ਕਣ ਵਿੱਚ ਰੱਬ ਦਾ ਵਾਸਾ ਹੈ। ਲਓ ਪਈ ਹੋਈ ਕਬੱਡੀ, ਨੁਕਰਾ DTO ਇੱਕ ਪਾਸੇ, ਹੁਣ ਚੋਹਲੇ ਵਾਲਾ DTO kabaddi ਦਾ। ਆਹ ਵੇਖੋ, ਆਹ ਵੇਖੋ, ਆਹ ਵੇਖੋ।
ਓ ਧੱਕਿਆਂ ਦੀ ਹਿੱਕ ਉੱਤੇ ਬੱਲੀਏ।
ਸਾਨੂੰ ਧੱਕੇ ਨਾਲ।
ਪੱਧਰ ਤੇ ਧੰਨਵਾਦ ਨਵਤੇਜ ਏਕਲ ਗੱਡਾ ਪ੍ਰਿੰਸੀਪਲ। ਇਧਰ ਬੌਬਪੁਰੀਆ ਵੀ ਖੁੱਤੀ ਪਾਈ ਤੁਰਿਆ ਆਉਂਦਾ। ਬੌਬਪੁਰੀਆ ਵੀ ਕਹਿੰਦੇ ਸ਼ਹਿਜ਼ਾਦ ਦੇ ਮੂਹਰੇ ਆ। ਸ਼ਹਿਜ਼ਾਦ ਭੱਜੂ ਭੱਜੂ ਕਰਦਾ। ਆ ਆ ਆ ਬੱਲੇ ਓ ਸ਼ਹਿਜ਼ਾਦ ਤੇਰੇ।
ਸਿਰਾ ਗੱਭਰੂਆ।